ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜਸਬੀਰ ਕੌਰ ਬੋਲ ਰਹੀ ਹਾਂ। ਮੈਂ ਤੁਹਾਨੂੰ ਮੁੰਡੇ ਦੇ ਵਿਆਹ ਦੀਆਂ ਜਿਹੜੀਆਂ ਜਦੋਂ ਵਿਆਹ ਦੇ ਵਿੱਚ ਜਦੋਂ ਤੋਰ ਕੇ ਜੰਝ ਤੇ ਆਣ ਕੇ ਜਿਹੜਾ ਗਿੱਧਾ ਪੈਂਦਾ ਵਾ, ਉਹਦੇ ਬਾਰੇ ਦੱਸ ਰਹੀ ਹਾਂ। ਤੇ ਹੁਣ ਬੋਲੀਆਂ ਸ਼ੁਰੂ ਹੋਣੀਆਂ। ਬੋਲੀ ਪਾਈਏ ਸਗਨ ਮਨਾਈਏ, ਬੋਲੀ ਪਾਈਏ ਸਗਨ ਮਨਾਈਏ, ਸਗਨਾਂ ਦੇ ਦਿਨ ਆਏ ਸ਼ਾਮ ਜੀ, ਕਿੱਥੇ ਕਡੇਰੇ ਲਾਏ ਸ਼ਾਮ ਜੀ, ਕਿੱਥੇ ਕਡੇਰੇ ਸ਼ਾਮ ਜੀ, ਕਿੱਥੇ ਕਡੇਰੇ ਲਾਏ ਸ਼ਾਮ। ਛੱਪੜ ਕੰਢੇ ਮੈਂ ਭਾਂਡੇ ਮਾਂਜਾਂ, ਛੱਪੜ ਕੰਢੇ ਮੈਂ ਭਾਂਡੇ ਮਾਂਜਾਂ, ਉੱਤੋਂ ਦੀ ਰਿੜ੍ਹ ਗਈ ਥਾਲੀ, ਕੈਦ ਕਰਾ ਦੂੰਗੀ ਮੈਂ ਡਿਪਟੀ ਦੀ ਸਾਲੀ, ਕੈਦ ਕਰਾ ਦੂੰਗੀ ਮੈਂ ਡਿਪਟੀ ਦੀ ਸਾਲੀ, ਕੈਦ ਕਰਾ ਦੂੰਗੀ। ਛੱਪੜ ਕੰਢੇ ਮੈਂ ਭਾਂਡੇ ਮਾਂਜਾਂ, ਛੱਪੜ ਕੰਢੇ ਮੈਂ ਭਾਂਡੇ, ਮੁੰਡੇ ਲਾਉਣ ਤਾਰੀਆਂ, ਹਾਏ ਨੀ ਮੇਰੀ ਮੁੰਦਰੀ ਨੇ ਲਿਸ਼ਕਾਂ ਮਾਰੀਆਂ, ਹਾਏ ਨੀ ਮੇਰੀ ਮੁੰਦਰੀ ਨੇ ਲਿਸ਼ਕਾਂ ਮਾਰੀਆਂ, ਹਾਏ ਨੀ ਮੇਰੀ ਮੁੰਦਰੀ ਲਿਸ਼ਕਾਂ ਮਾਰ। ਕੱਲ੍ਹ ਦਾ ਆਇਆ ਮੇਲ ਸੁਣੀ ਦਾ, ਕੱਲ੍ਹ ਦਾ ਆਇਆ ਮੇਲ ਸੁਣੀ ਦਾ, ਗਹਿਣਾ ਗੱਟਾ ਪਾਇਆ, ਪਈ ਹੱਥਾਂ ਦੇ ਵਿੱਚ ਕੰਗਣ ਸੋਹਣੇ, ਹੱਥਾਂ ਦੇ ਵਿੱਚ ਕੰਗਣ ਸੋਹਣੇ ਤੇ ਚੜ੍ਹਿਆ ਮਾਮੀ ਨੂੰ ਰੂਪ ਸੋਇਆ। ਮੁੰਡੇ ਦੀ ਮਾਮੀ ਨੇ ਗਿੱਧਾ ਖੂਬ ਮਚਾਇਆ, ਮੁੰਡੇ ਦੀ ਮਾਮੀ ਨੇ ਗਿੱਧਾ ਖੂਬ, ਮੁੰਡੇ ਦੀ ਮਾਮੀ ਨੇ ਗਿੱਧਾ ਖੂਬ, ਮੁੰਡੇ ਦੀ ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ, ਪਈ ਹੁਮ ਹਮਾ ਕੇ ਲੋਕੀ ਆ ਗਏ, ਹੁਮ ਹਮਾ ਕੇ ਲੋਕੀ ਆ ਗਏ, ਕੀ ਬੁੱਢੜਾ ਕੀ ਠੇਰਾ, ਪਈ ਝਾਤੀ ਮਾਰ ਕੇ ਤੁਹਾਨੂੰ ਭਰਿਆ ਪਿਆ ਬਨੇਰਾ, ਤੈਨੂੰ ਧੁੱਪ ਲੱਗਦੀ ਸੜੇ ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ ਸੜੇ ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ। ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ, ਪਈ ਲੋਕ ਘਰਾਂ ਤੋਂ ਚੱਲ ਕੇ ਆ ਗਏ, ਲੋਕ ਘਰਾਂ ਤੋਂ ਚੱਲ ਕੇ ਆ ਗਏ, ਕੀ ਬੁੱਢੜਾ ਕੀ ਠੇਰਾ, ਪਈ ਝਾਤੀ ਮਾਰ ਕੇ ਵੇਖ ਭਰਿਆ ਪਿਆ ਬਨੇਰਾ, ਨੀ ਜੇ ਤੈਨੂੰ ਠੰਡ ਲੱਗਦੀ ਲੈ ਲਾ ਚਾਦਰਾ ਮੇਰਾ, ਨੀ ਜੇ ਤੈਨੂੰ ਠੰਡ ਲੱਗਦੀ ਲੈ ਲਾ ਚਾਦਰਾ ਮੇਰਾ, ਨੀ ਜੇ ਤੈਨੂੰ ਠੰਡ ਲੱਗਦੀ ਲੈ। ਜਦ ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ, ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਹੱਸ ਲਓ ਨੀ ਕੁੜੀਓ, ਖੇਡ ਲਓ ਨੀ ਕੁੜੀਓ, ਹੱਸ ਲਓ ਨੀ ਕੁੜੀਓ, ਖੇਡ ਲਓ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ, ਕੋਈ ਬੁੱਲੜ ਜਿਹਾ ਜੱਟ ਲੈ ਜਾਊ, ਕੋਈ ਬੁੱਲੜ ਜਿਹਾ ਜੱਟ ਲੈ ਜਾਊਗਾ ਨੀ।
ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਕੈਂਠਾ ਰੋਗਨ ਕੀਤਾ ਵੇ, ਮੈਂ ਖਲੋਤੀ ਤੇਰੇ ਆ ਮੈਂ ਖਲੋਤੀ ਤੇਰੇ ਆਸਰੇ, ਤੂੰ ਲੰਘਿਓ ਚੁੱਪ ਕੀਤਾ, ਜੋੜੀ ਨਹੀਂ ਬਣਨੀ। ਪਾਪ ਜਿਨ੍ਹਾਂ ਨੇ ਕੀਤਾ, ਜੋੜੀ ਨਹੀਂ ਬਣਨੀ। ਪਾਪ ਜਿਨ੍ਹਾਂ ਨੇ ਕੀਤਾ, ਜੋੜੀ ਨਹੀਂ ਬਣਨੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚਲ ਅੱਜ ਮੈਂ ਥੋੜ੍ਹੀ ਥੋੜ੍ਹੀ ਬਣਾਉਂਦੀ ਹਾਂ।